ਕਹਿ ਕੇ ਆਹ ਔਗਣ ਤੇਰੇ ਵਿੱਚ ਹੈ। ਜਦੋਂ ਕੋਈ ਬੰਦਾ ਕੋਈ ਸੌਦਾ ਵੇਚਣ ਆਉਂਦਾ, ਉਹ ਉੱਚੀ ਉੱਚੀ ਆਵਾਜ਼ ਵਿੱਚ ਸੌਦੇ ਦਾ ਨਾਮ ਲੈਂਦਾ, ਭਾਈ ਮੇਰੇ ਕੋਲ ਆਹ ਚੀਜ਼ਾਂ ਨੇ, ਲੋਕੀ ਖਰੀਦ ਲੈਂਦੇ ਨੇ। ਕਈ ਵਾਰ ਘਰ ਕਮਰਿਆਂ ਵਿੱਚ ਬੈਠਿਆਂ ਆਵਾਜ਼ ਆਉਂਦੀ ਹੈ, ਬਾਹਰ ਸਬਜ਼ੀ ਵਾਲਾ ਭਾਈ ਆ ਗਿਆ। ਅੱਛਾ, ਜਿਹੜੀ ਸਬਜ਼ੀ ਮਾਈਆਂ ਨੇ ਬਣਾਉਣੀ ਹੋਵੇ, ਜਦੋਂ ਉਹ ਕੰਨ ਵਿੱਚ ਆਵਾਜ਼ ਪੈਂਦੀ ਹੈ ਵੀ ਭਾਈ ਕੋਲ ਗੋਭੀ ਹੈ, ਉਹ ਬਾਹਰ ਬੋਲ ਰਿਹਾ, ਉਹ ਲੈਣ ਆ ਜਾਂਦੇ ਨੇ। ਅੰਦਰ ਘਰ ਦੇ ਅੰਦਰ ਬੈਠਿਆਂ ਆਵਾਜ਼ ਆਈ ਹੈ ਗਲੀ ਵਿੱਚੋਂ ਕਿ ਆਹ ਚੀਜ਼ਾਂ ਉਹ ਬੰਦਾ ਵੇਚ ਰਿਹਾ, ਇਹ ਚੀਜ਼ਾਂ ਉਹਦੇ ਕੋਲ ਨੇ। ਉਹ ਬੋਲ ਬੋਲ ਕੇ ਕਹਿੰਦਾ, ਜਿਹੜੀਆਂ ਚੀਜ਼ਾਂ ਉਹਦੇ ਕੋਲ ਅਵੇਲੇਬਲ ਨੇ, ਉੱਚੀ ਉੱਚੀ ਆਵਾਜ਼ ਵਿੱਚ ਕਹਿੰਦਾ ਆਹ ਵੀ ਮੇਰੇ ਕੋਲ, ਆਹ ਵੀ ਲੈ ਲਓ, ਆਹ ਵੀ ਲੈ ਲਓ, ਲੋਕੀ ਲੈਣ ਆ ਜਾਂਦੇ ਨੇ। ਸਿੱਖਾ, ਇਹੀਓ ਗੱਲ ਤੈਨੂੰ ਗੁਰੂ ਨੂੰ ਕਹਿਣੀ ਪਏਗੀ, ਪਾਤਸ਼ਾਹ ਆਹ ਔਗਣ ਮੇਰੇ ਵਿੱਚ ਹੈਨ, ਭਾਵੇਂ ਗੁਰੂ ਅੰਤਰਜਾਮੀ ਹੈ, ਸਭ ਕੁਝ ਪਤਾ ਹੈ, ਪਰ ਤੈਨੂੰ ਜ਼ੁਬਾਨ ਤੋਂ ਕਹਿਣਾ ਪੈਣਾ, ਫਿਰ ਗੁਰੂ ਨੇ ਔਗਣ ਲੈ ਕੇ ਤੈਨੂੰ ਗੁਣ ਦੇ ਦੇਣੇ, ਜੀਵਨ ਦੇ ਦੇਣਾ। ਤੈਨੂੰ ਗੁਰੂ ਕੋਲ ਬੋਲ ਕੇ ਕਹਿਣਾ ਪੈਣਾ ਕਿ ਹਉ ਪਾਪੀ ਪਤਿਤ ਪਰਮ ਪਾਖੰਡੀ, ਪੜੋ, ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ। ਮਹਾਰਾਜ ਇਹ ਔਗਣ ਹੈ ਮੇਰੇ ਚ। ਗੁਰੂ ਨੂੰ ਕਹਿ ਹੱਥ ਜੋੜ ਕੇ ਕਿ ਜਿਤਾ ਸਮੁੰਦ ਸਾਗਰ ਨੀਰ ਭਰਿਆ, ਤਿਤੇ ਔਗਣ ਹਮਾਰੇ, ਦਇਆ ਕਰੋ ਕਿਛ ਮੇਰੋ ਪਾਵੋ, ਡੁੱਬਦੇ ਪੱਥਰ ਤਾਰੇ। ਆਪਣੇ ਔਗਣਾਂ ਬਾਰੇ ਕਹਿ ਗੁਰੂ ਨੂੰ ਬੋਲ ਕੇ, ਫਿਰ ਗੁਰੂ ਨੇ ਗੁਣ ਲੈ ਲੈਣੇ, ਕਿਉਂਕਿ ਔਗਣ ਵਿਕਣ ਪੱਲਰੀ। ਗੁਰੂ ਨੇ ਪਰਾਲੀ ਦੇ ਭਾਅ ਖਰੀਦ ਲੈਣੇ ਉਹ ਤੇਰੇ ਕੋਲ, ਤੈਨੂੰ ਦੇ ਦੇਣੇ ਗੁਣ, ਪਰ ਤੈਨੂੰ ਕਹਿਣਾ ਪੈਣਾ ਕਿ ਹਰ ਜੀਉ ਨਿਮਾਣਿਆ ਤੁਮਾਨ, ਨਿਚੀਜਿਆ ਚੀਜ਼ ਕਰੇ ਮੇਰਾ ਗੋਵਿੰਦ, ਤੇਰੀ ਕੁਦਰਤ ਕੋ ਕੁਰਬਾਨ। ਪਾਤਸ਼ਾਹ ਆ ਔਗਣ ਨੇ ਮੇਰੇ ਵਿੱਚ। ਜਪ ਤਪ ਸੰਜਮ ਧਰਮ ਨਾ ਕਮਾਇਆ। ਪੜੋ ਜਪ ਤਪ ਸੰਜਮ। ਹਾਂ, ਗੱਜ ਕੇ ਪੜਿਆ ਕਰੋ। ਜਦੋਂ ਸੰਗਤ ਵਿੱਚ ਆਉਣਾ, ਪਹਿਲੇ ਪੰਗਤ ਪਾਛੈ ਸੰਗਤ। ਪਤਾ ਕਿਉਂ ਹੈ? ਤਾਂ ਜੋ ਹੋਰ ਪਾਸੇ ਕੋਈ ਝਾਕ ਨਾ ਰਵੇ, ਬੰਦਾ ਰੱਜ ਕੇ ਭੋਜਨ ਪ੍ਰਸ਼ਾਦਾ ਚਾਹ ਪਾਣੀ ਜੋ ਵੀ ਅਵੇਲੇਬਲ ਹੈ ਉਹ ਛਕ ਕੇ ਆਓ। ਤੁਸੀਂ ਸੰਗਤ ਵਿੱਚ ਬੈਠੇ ਚਾਹ ਪੀ ਕੇ ਆਓ, ਸੁਚੇਤ ਹੋ ਕੇ ਬਹਿਣਾ, ਸੌਣਾ ਨਹੀਂ ਹੈ। ਗੱਜ ਕੇ ਪੜੋ ਤੇ ਆਪਣੇ ਔਗਣ ਆਪਾਂ ਗੁਰੂ ਨੂੰ ਕਹੀਏ, ਗੁਰੂ ਬਦਲੇ 'ਚ ਗੁਣ ਦੇਗਾ। ਕੀ ਕਹਿਣਾ? ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ। ਪਾਤਸ਼ਾਹ, ਆ ਔਗਣ ਨੇ ਮੇਰੇ ਵਿੱਚ, ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰੇ। ਮਹਾਰਾਜ, ਅਸੀਂ ਕੋਈ ਜਤੀ ਸਤੀ ਨਹੀਂ, ਇਹ ਤਾਂ ਤੁਹਾਡੀ ਕਿਰਪਾ ਹੈ। ਇੱਕ ਚੀਜ਼ ਹੋਰ ਹੈ, ਗੁਰੂ ਸਾਰੇ ਔਗਣ ਪ੍ਰਵਾਨ ਕਰ ਲੈਂਦਾ, ਪਰ ਇੱਕ ਚੀਜ਼ ਗੁਰੂ ਨੂੰ ਵੀ ਪ੍ਰਵਾਨ ਨਹੀਂ ਹੁੰਦੀ। ਉਹ ਕੀ ਹੈ? ਜੇ ਕੋਈ ਹਉਮੈ ਅਹੰਕਾਰ ਨਾਲ ਗੁਰੂ ਕੋਲ ਆਵੇ, ਉਹ ਨਹੀਂ ਗੁਰੂ ਪ੍ਰਵਾਨ ਕਰਦਾ। ਸਾਰੇ ਔਗਣਾਂ ਵਾਲਿਆਂ ਨੂੰ ਬਖਸ਼ਣ ਲਈ ਤਿਆਰ ਹੈ ਗੁਰੂ, ਪਰ ਸਿੱਖਾ ਤੂੰ ਹਉਮੈ ਛੱਡ ਕੇ ਮੰਨ ਕਿ ਤੇਰੇ ਵਿੱਚ ਔਗਣ ਹੈ। ਜਿੱਦਣ ਅਹੰਕਾਰ ਛੱਡ ਕੇ ਕੋਈ ਮੰਨ ਲੈਂਦਾ, ਉਦਣ ਗੁਰੂ ਉਹਦੇ ਔਗਣ ਲੈ ਕੇ ਉਹਨੂੰ ਗੁਣ ਦੇ ਦਿੰਦਾ। ਇਤਿਹਾਸ ਪੜ੍ਹੋ, ਜਿਹੜੇ ਬੰਦੇ ਦੁਨੀਆ 'ਚ ਬਦਨਾਮ ਹੋ ਗਏ ਸੀ ਕਿ ਚੋਰ ਹੈ, ਹੁਣ ਸਭ ਤੋਂ ਵੱਡਾ ਟੈਗ ਹੈ ਕਿਸੇ ਬੰਦੇ ਨੂੰ ਚੋਰੀ ਦੀ ਬਦਨਾਮੀ ਮਿਲ ਜਾਣੀ। ਔਰ ਲੋਕ ਜੇ ਕਿਤੇ ਚੋਰੀ ਹੋਣੀ ਤੇ ਉਹਦਾ ਨਾਮ ਲੱਗ ਜਾਣਾ, ਕਿਸੇ ਨੇ ਵੀ ਕੀਤੀ ਤੇ ਉਹਦਾ ਨਾਮ ਲੱਗਣਾ, ਬਦਨਾਮ ਹੋਇਆ ਚੋਰ। ਜਿੱਦਣ ਗੁਰੂ ਨੇ ਜੀਵਨ ਬਦਲਿਆ ਨਾ, ਔਗਣ ਲੈ ਕੇ ਗੁਣ ਦੇ ਦਿੱਤੇ, ਜੀਵਨੋਂ ਮੈਂ ਜੀਵਨ ਪਾਇਆ। ਪਹਿਲਾਂ ਗੁਰੂ ਸਿੱਖ ਨੂੰ ਜੀਵਨ ਦਿੰਦਾ, ਜਿਹੜਾ ਚੋਰੀ ਕਰਕੇ ਬਦਨਾਮ ਹੋ ਗਿਆ। ਲੋਕੀ ਕਹਿੰਦੇ ਸਨ ਕਿਤੇ ਵੀ ਚੋਰੀ ਹੋਵੇ ਸੁਰ ਸਿੰਘ ਵਾਲਿਆਂ ਦੇ ਭਾਣਜੇ ਨੇ ਚੋਰੀ ਕੀਤੀ ਹੋਣੀ ਹੈ, ਇਹ ਚੋਰੀ ਭਾਈ ਬਿਧੀ ਚੰਦ ਨੇ ਕੀਤੀ ਹੋਣੀ ਹੈ। ਬਦਨਾਮ ਹੋਇਆ ਚੋਰ ਭਾਈ ਬਿਧੀ ਚੰਦ। ਜਿੱਦਣ ਮੇਰੇ ਗੁਰੂ ਨੇ ਜੀਵਨ ਬਦਲਿਆ, ਉਦੋਂ ਗੁਰੂ ਦਾ ਸੀਨਾ ਬਣ ਗਿਆ ਭਾਈ ਬਿਧੀ ਚੰਦ। ਉਸੇ ਭਾਈ ਬਿਧੀ ਚੰਦ ਨੂੰ ਗੁਰੂ ਸੀਨੇ ਨਾਲ ਲਾ ਕੇ ਕਹਿੰਦਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਗੁਰੂ ਨੇ ਜੀਵਨ ਬਦਲ ਦਿੱਤਾ, ਚੋਰ ਤੋਂ ਸੰਤ ਤੇ ਬ੍ਰਹਮ ਗਿਆਨੀ ਬਣਾ ਦਿੱਤਾ ਭਾਈ ਬਿਧੀ ਚੰਦ। ਸਾਧ ਸੰਗਤ, ਮਰਨ ਤੋਂ ਪਹਿਲਾਂ ਭਾਈ ਬਿਧੀ ਚੰਦ ਸਾਹਿਬ ਨੂੰ ਸਰੀਰ ਛੱਡਣ ਤੋਂ ਕਈ ਦਿਨ ਪਹਿਲਾਂ ਪਤਾ ਲੱਗ ਗਿਆ ਮੈਂ ਦੁਨੀਆ ਤੋਂ ਜਾਣਾ। ਬ੍ਰਹਮ ਗਿਆਨ ਇੰਨਾ, ਜਿਹਦੇ ਉੱਤੇ ਲੋਕ ਨਹੀਂ ਸੀ ਵਿਸ਼ਵਾਸ ਕਰਦੇ, ਉਹਨੂੰ ਗੁਰੂ ਤੇ ਜਦੋਂ ਇੰਨਾ ਵਿਸ਼ਵਾਸ ਹੋ ਗਿਆ, ਉਹਦਾ ਲੋਕ ਤੇ ਪਰਲੋਕ ਸਵਰ ਗਿਆ। ਸਾਧ ਸੰਗਤ, ਭਾਈ ਬਿਧੀ ਚੰਦ ਗੁਰੂ ਦਾ ਸੀਨਾ ਹੋ ਗਿਆ। ਲੱਖੂ ਧਾੜਵੀਆ, ਜਿਹੜਾ ਲੋਕਾਂ ਨੂੰ ਡਕੈਤ ਧੱਕੇ ਨਾਲ ਚੀਜ਼ਾਂ ਖੋਹ ਲੈਂਦਾ, ਗਰਦਨਾਂ ਵੱਢ ਦਿੰਦਾ, ਸੈਂਕੜੇ ਬੰਦੇ ਵੱਢ ਟੁੱਕ ਦਿੱਤੇ ਲੱਖੂ ਨੇ, ਔਰ ਦੁਨੀਆ 'ਚ ਬਦਨਾਮ ਹੋ ਗਿਆ। ਲੱਖੂ ਧਾੜਵੀਆ ਇਸ ਰਸਤੇ ਤੇ ਪੈਂਦਾ, ਲੋਕਾਂ ਕੋਲੋਂ ਖੋਹ ਕਰਦਾ, ਚੀਜ਼ਾਂ ਖੋਹ ਲੈਂਦਾ। ਜਿੱਦਣ ਗੁਰੂ ਦੇ ਸਿੱਖ ਦੇ ਸੰਪਰਕ ਵਿੱਚ ਆਇਆ, ਉਹ ਗੁਰੂ ਦਾ ਸਿੱਖ ਉਸ ਲੱਖੂ ਧਾੜਵੀਏ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਕੋਲ ਲੈ ਆਇਆ।
ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਲੱਖੂ ਧਾੜਵੀਏ ਤੋਂ ਪੁੱਛਦੇ ਨੇ, ਭਾਈ ਤੇਰਾ ਨਾਮ ਕੀ ਹੈ? ਉਹਨੇ ਕਿਹਾ ਜੀ ਲੋਕ ਮੈਨੂੰ ਲੱਖੂ ਧਾੜਵੀਆ ਕਹਿੰਦੇ ਆ। ਪਾਤਸ਼ਾਹ ਕਹਿੰਦੇ ਕੋਈ ਚੰਗਾ ਕੰਮ ਕੀਤਾ ਜ਼ਿੰਦਗੀ ਵਿੱਚ? ਉਹਨੇ ਕਿਹਾ ਨਹੀਂ ਮਹਾਰਾਜ, ਚੰਗਾ ਨਹੀਂ ਕੋਈ ਕੀਤਾ। ਜਦੋਂ ਤੋਂ ਸੁਰਤ ਸੰਭਾਲੀ ਹੈ ਮੈਂ ਕੋਈ ਚੰਗਾ ਕੰਮ ਨਹੀਂ ਕੀਤਾ, ਲੋਕਾਂ ਕੋਲੋਂ ਲੁੱਟ ਖੋਹ ਕੀਤੀ ਹੈ, ਕੰਮ ਮੇਰਾ ਚੱਲਦਾ, ਲੋਕ ਮੇਰੇ ਨਾਮ ਤੋਂ ਡਰਦੇ ਨੇ। ਔਰ ਪਾਤਸ਼ਾਹ ਨੇ ਫਿਰ ਬਚਨ ਕਹੇ, ਮਾੜੇ ਕਿੰਨੇ ਕੁ ਕੀਤੇ ਨੇ? ਉਹਨੇ ਹੱਥ ਜੋੜ ਕੇ ਕਿਹਾ ਜੀ ਗਿਣਤੀ ਨਹੀਂ ਹੈ ਕੋਈ, ਪਤਾ ਨਹੀਂ ਕਿੰਨੇ ਕੁ ਬੰਦਿਆਂ ਦੀਆਂ ਬਾਹਾਂ ਵੱਢੀਆਂ, ਕਿੰਨੇ ਕੁ ਬੰਦਿਆਂ ਦੀਆਂ ਗਰਦਨਾਂ ਵੱਢੀਆਂ, ਕਿੰਨੇ ਕੁ ਬੰਦਿਆਂ ਕੋਲੋਂ ਧੱਕੇ ਨਾਲ ਕੁੱਟ ਕੇ ਚੀਜ਼ਾਂ ਖੋਹੀਆਂ। ਕੰਮ ਹੀ ਇਹ ਹੈ ਮਹਾਰਾਜ, ਗਿਣਤੀ ਨਹੀਂ ਕੋਈ ਕਿ ਮਾੜੇ ਕਿੰਨੇ ਕਰਮ ਕੀਤੇ ਨੇ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਬਾਂਹ ਪਕੜ ਲਈ। ਕਿੰਨੇ ਵੱਡੇ ਭਾਗ ਹੋਣਗੇ ਲੱਖੂ ਧਾੜਵੀਏ ਦੇ। ਗੁਰੂ ਅਰਜਨ ਦੇਵ ਮਹਾਰਾਜ ਨੇ ਅੱਜ ਤੱਕ ਕਈ ਕਈ ਸਾਲਾਂ ਤੋਂ ਸੇਵਾ ਕਰਨ ਵਾਲਿਆਂ ਦੀ ਬਾਂਹ ਨਹੀਂ ਫੜੀ, ਇੱਕ ਲੱਖੂ ਧਾੜਵੀਏ ਦੀ ਬਾਂਹ ਫੜ ਲਈ। ਪਤਾ ਕਿਉਂ? ਉਹਨੇ ਸਾਰੇ ਔਗਣ ਮੰਨ ਲਏ ਗੁਰੂ ਦੇ ਕੋਲ ਕਿ ਆਹ ਔਗਣ ਹੈ ਮੇਰੇ 'ਚ। ਸਾਧ ਸੰਗਤ, ਸਾਡੇ ਤੇ ਗੁਰੂ ਵਿੱਚ ਦੂਰੀ ਪਤਾ ਕਿਉਂ ਬਣੀ ਰਹਿੰਦੀ? ਅਸੀਂ ਮੰਨਦੇ ਨਹੀਂ ਹਾਂ। ਬੰਦਾ ਮਾੜੇ ਕਰਮ ਕਰਕੇ ਵੀ ਚੰਗਾ ਜਿਹਾ ਬਣ ਕੇ ਰਹਿਣਾ ਚਾਹੁੰਦਾ ਹੈ ਕਿ ਦੁਨੀਆ ਵਿੱਚ ਮੈਂ ਚੰਗਾ ਰਵਾਂ, ਬਸ ਇਹੀਓ ਚੀਜ਼ ਹੈ। ਉਹ ਸਿੱਖਾਂ ਲੋਕਾਂ ਵਿੱਚ ਚੰਗਾ ਰਹਿਣਾ ਚੰਗੀ ਗੱਲ ਹੈ, ਪਰ ਜਦੋਂ ਤੂੰ ਗੁਰੂ ਕੋਲ ਆਵੇਂ ਉਦੋਂ ਆਪਣੇ ਔਗਣ ਮੰਨ ਲਿਆ ਕਰ ਕਿ ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ, ਕਰਮ ਨ ਜਾਣਾ ਧਰਮ ਨ ਜਾਣਾ, ਲੋਭੀ ਮਾਇਆ ਧਾਰੀ। ਔਗਣ ਮੰਨ ਆਪਣੇ ਕਿ ਮਹਾਰਾਜ ਆਹ ਔਗਣ ਹੈ ਮੇਰੇ ਵਿੱਚ, ਪਾਤਸ਼ਾਹ ਇਹਨਾਂ ਔਗਣਾਂ ਨਾਲ ਮੈਂ ਭਰਿਆ ਹੋਇਆ। ਇਹ ਗੁਰੂ ਕੋਲ ਆ ਕੇ ਤੂੰ ਮੰਨ ਲਿਆ ਕਰ। ਲੋਕਾਂ ਵਿੱਚ ਠੀਕ ਹੈ, ਤੇਰੀ ਚੰਗੀ ਗੱਲ ਬਣੀ ਹੈ, ਪਰ ਜਦੋਂ ਗੁਰੂ ਕੋਲ ਆਵੇਂ ਜ਼ਰੂਰ ਕਹਿ ਕਿ ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਪੰਚਵੇਂ ਖਾਧੀ ਏਕ ਗਰੀਬਾ ਰਾਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੇ ਆਇਓ ਸ਼ਰਨ ਤੁਹਾਰੇ। ਜਦੋਂ ਆਪਣੇ ਔਗਣ ਮੰਨ ਲਏ ਉਦੋਂ ਗੁਰੂ ਨੇ ਜੀਵਨ ਦੇਣਾ ਸ਼ੁਰੂ ਕਰ ਦੇਣਾ। ਉਹ ਸਿੱਖਾਂ ਦਾ ਜੀਵਨ ਬਣ ਗਿਆ ਜਿਹਨੂੰ ਲੋਕ ਲੱਖੂ ਧਾੜਵੀਆਂ ਕਹਿੰਦੇ ਸੀ। ਵਕਤ ਆਇਆ, ਇਤਿਹਾਸ ਕਹਿੰਦਾ ਉਹਦੇ ਵਿੱਚ ਇੰਨੀ ਗੁਰੂ ਦੀ ਸੱਤਿਆ ਭਰ ਗਈ। ਸਾਧ ਸੰਗਤ, ਕਦੇ ਉਹੀਓ ਆਪਣੀ ਜ਼ੁਬਾਨ ਤੋਂ ਕਹਿ ਦਿੰਦਾ ਬੁੱਧੂ ਦੇ ਆਵੇ ਕੱਚੇ, ਤੇ ਕੱਚੇ ਰਹਿ ਗਏ ਬੁੱਧੂ ਦੇ ਆਵੇ।
ਬੁੱਧੂ ਦੇ ਆਵੇ ਕੱਚੇ, ਉਹਦੇ ਆਵੇ ਕੱਚੇ ਰਹਿ ਗਏ। ਕਿਉਂ? ਉਹਦੀ ਰਸਨਾ ਤੇ ਗੁਰੂ ਵਸ ਗਿਆ। ਭਾਈ ਜਿਹਨੇ ਔਗਣ ਮੰਨ ਲਏ, ਗੁਰੂ ਫਿਰ ਉਹਨੂੰ ਗੁਣ ਦਿੰਦਾ। ਜੀਵਨ ਦੇਣ ਤੋਂ ਬਾਅਦ ਗੁਰੂ ਉਹਨੂੰ ਕੀ ਦਿੰਦਾ? ਨਾਮ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਗੁਰੂ ਫਿਰ ਜਪਣ ਵਾਸਤੇ ਨਾਮ ਦਿੰਦਾ, ਜਿਹਦੇ ਨਾਲ ਉਹਦੇ ਜੀਵਨ ਵਿੱਚ ਸੁੱਖ ਆਉਣਾ ਸ਼ੁਰੂ ਹੁੰਦਾ। ਭਾਵੇਂ ਉਹ ਗਰੀਬ ਰਵੇ, ਪਰ ਉਹਦੇ ਕੋਲ ਸੁੱਖ ਦੁਨੀਆ ਦੇ ਵੱਡੇ ਰਾਜਿਆਂ ਤੋਂ ਵੀ ਵੱਡੇ ਹੋਣਗੇ। ਗੁਰੂ ਉਹਨੂੰ ਸੁੱਖ ਦਿੰਦਾ ਔਰ ਗੁਰੂ ਉਹਨੂੰ ਨਾਮ ਦਿੰਦਾ। ਦੋਵਾਂ ਚੀਜ਼ਾਂ ਦਾ ਸੰਪਰਕ ਹੈ। ਜਿਹਦੇ ਕੋਲ ਨਾਮ ਆ ਜਾਏ, ਉਹਦੇ ਕੋਲ ਸੁੱਖ ਵੀ ਆਉਣਾ। ਇੱਕ ਨੁਕਤਾ ਹੋਰ ਨੋਟ ਕਰਿਓ, ਪੈਸੇ ਨਾਲ ਸੁੱਖ ਦੇ ਸਾਧਨ ਇਕੱਠੇ ਕੀਤੇ ਜਾ ਸਕਦੇ ਨੇ, ਸੁੱਖ ਨਹੀਂ। ਲੋਕਾਂ ਕੋਲ ਸੁੱਖ ਦੇ ਸਾਧਨ ਹੁੰਦੇ ਨੇ ਕਈ ਵਾਰ, ਸੁੱਖ ਨਹੀਂ ਹੁੰਦਾ। ਸੁੱਖ ਸਾਧਨਾਂ ਵਿੱਚ ਨਹੀਂ, ਸੁੱਖ ਗੁਰੂ ਦੇ ਸ਼ਬਦ ਵਿੱਚ ਹੈ। ਸੁੱਖ ਇਕੱਲੇ ਬਾਹਰ ਦੇ ਪਦਾਰਥਾਂ ਵਿੱਚ ਨਹੀਂ, ਸੁੱਖ ਪਰਮੇਸ਼ਰ ਦੇ ਨਾਮ ਵਿੱਚ ਹੈ। ਇਹ ਦੁਨੀਆ ਨੂੰ ਤਕਰੀਬਨ ਭੁਲੇਖਾ ਰਹਿੰਦਾ। ਆਪਾਂ ਸਾਰੇ ਇਸ ਭੁਲੇਖੇ ਵਿੱਚ ਰਹਿੰਦੇ ਕਿ ਸ਼ਾਇਦ ਪੈਸਾ ਬਹੁਤ ਹੋਏਗਾ, ਸੁੱਖ ਬਹੁਤ ਹੋਣਗੇ। ਤੁਸੀਂ ਤਜਰਬਾ ਕਰਕੇ ਵੇਖਿਆ ਹੋਣਾ, ਜਿਹੜੀ ਚੀਜ਼ ਵੀਹ ਸਾਲ ਪਹਿਲਾਂ ਮੰਗੀ ਸੀ ਕਿ ਆਹ ਚੀਜ਼ਾਂ ਆ ਜਾਣ, ਉਹ ਆ ਗਈਆਂ ਨੇ, ਸੁੱਖ ਤਾਂ ਵੀ ਨਹੀਂ ਆਏ। ਬੰਦਾ ਕਹਿੰਦਾ ਸੀ ਆਪਣੀ ਘਰ ਹੋਵੇ, ਇੱਕ ਕੋਠੀ ਬਣ ਜਾਏ ਬਸ, ਪਰ ਫਿਰ ਠੀਕ ਹੈ। ਅੱਛਾ, ਉਹਦੇ ਨਾਲ ਪਲਾਟ ਦੀ ਇੱਛਾ ਫਿਰ ਜਾਗ ਪੈਂਦੀ ਹੈ। ਜੇ ਪਲਾਟ ਬਣ ਜਾਏ, ਨਾਲ ਪਾਰਕ ਜੀ ਬਣਾ ਲਾਂਗੇ। ਜੇ ਪਲਾਟ ਨਾਲ ਦਾ ਹੋ ਜਾਏ, ਗੱਡੀ ਖੜੀ ਕਰ ਲਿਆ ਕਰਾਂਗੇ। ਜੇ ਥੋੜਾ ਜਿਹਾ ਹਵੇਲੀ ਮਿਲ ਜਾਏ, ਇੱਥੇ ਟਰੈਕਟਰ ਟਰਾਲੀ ਖੜੀ ਹੋ ਜਾਏ। ਇੱਛਾ ਵੱਧਦੀ ਜਾਂਦੀ ਹੈ, ਬੰਦਾ ਸੁਖੀ ਨਹੀਂ ਹੋ ਰਿਹਾ। ਕਿਉਂ? ਸੁੱਖ ਸਾਧਨਾਂ ਵਿੱਚ, ਪਦਾਰਥਾਂ ਵਿੱਚ ਨਹੀਂ, ਸੁੱਖ waheguru ਦੇ ਨਾਮ ਵਿੱਚ ਹੈ। ਗੁਰੂ ਸਿੱਖ ਨੂੰ ਦਿੰਦਾ ਨਾਮ, ਜਦੋਂ ਜੀਵਨ ਦਿੰਦਾ ਨਾਲ ਨਾਮ ਦਿੰਦਾ। ਜਪ ਭਾਈ ਸਤਨਾਮ waheguru. ਜਦੋਂ ਰੋਜ਼ ਜਪਣਾ ਸ਼ੁਰੂ ਕਰਦਾ, ਸੁੱਖ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹ ਭੁਲੇਖਾ ਸੰਸਾਰ ਨੂੰ ਰਹਿੰਦਾ। ਲੋਕੀ ਸਿੱਧਾ ਸੁੱਖ ਮੰਗਦੇ ਨੇ ਗੁਰੂ ਕੋਲੋਂ, ਔਰ ਸਿੱਧਾ ਸੁੱਖ ਮੰਗੋਗੇ ਸੁੱਖ ਮਿਲੇਗਾ ਨਹੀਂ। ਹਾਂ, ਜੇ ਅਰਦਾਸ ਕਰਕੇ ਜਿੱਦ ਕਰਕੇ ਕੋਈ ਲੈ ਵੀ ਲਵੇ ਨਾ, ਇੱਛਾ ਪੂਰੀ ਹੋ ਜਾਣੀ ਹੈ, ਸੁੱਖ ਨਹੀਂ ਮਿਲਣੇ। ਜਿਨ੍ਹਾਂ ਨੇ ਬਾਹਰ ਜਾਣ ਦੀਆਂ ਸੁੱਖਣਾ ਸੁੱਖੀਆਂ ਸੀ, ਬੱਚੇ ਬਾਹਰ ਚਲੇ ਜਾਣ, ਪੱਕੇ ਹੋ ਜਾਣ, ਚਲੇ ਗਏ, ਉਹਨਾਂ ਨੂੰ ਪੁੱਛੋ ਸੁਖੀ ਹੋ ਗਏ? ਫਿਰ ਦੁਖੀ ਹੈ ਵਿਚਾਰੇ। ਇੱਛਾ ਪੂਰੀ ਹੋਣ ਨਾਲ ਥੋੜੇ ਮਿੰਟਾਂ ਦੀ ਖੁਸ਼ੀ ਮਿਲ ਸਕਦੀ ਹੈ, ਪਰ ਜਿਸ ਸੁੱਖ ਨੂੰ ਗੁਰੂ ਨੇ ਦੇਣਾ ਉਹ ਸ਼ਬਦ ਵਿੱਚੋਂ ਮਿਲਦਾ। ਇਹਨੂੰ ਗੁਰੂ ਅਰਜਨ ਦੇਵ ਮਹਾਰਾਜ ਬਾਣੀ ਅੰਦਰ ਕਹਿੰਦੇ, ਸੁਖ ਨਾਹੀ ਬਹੁਤੇ ਧਨ ਖਾਟੇ। ਕਹਿੰਦੇ ਬਹੁਤ ਪੈਸਾ ਇਕੱਠਾ ਕਰਕੇ ਤਾਂ ਕਿਹੜਾ ਸੁੱਖ ਮਿਲਿਆ।
ਸੁਖ ਨਾਹੀ ਪੇਖੈ ਨਿਰਤ ਨਾਟੇ। ਲੋਕੀ ਘੁੰਮਣ ਜਾਂਦੇ ਨੇ ਪਹਾੜਾਂ 'ਚ, ਜਿਨ੍ਹਾਂ ਦੇ ਘਰ ਪਹਾੜਾਂ 'ਚ ਉਹਨਾਂ ਨੂੰ ਪੁੱਛ ਕੇ ਵੇਖ ਲਓ ਸੁਖੀ ਆ? ਨਹੀਂ। ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ। ਆਪਾਂ ਕਹਿੰਦੇ ਸ਼ਾਇਦ ਅਮਰੀਕਾ, ਕੈਨੇਡਾ, ਇੰਗਲੈਂਡ ਵਿੱਚ ਸੁੱਖ ਹੈ। ਅੱਛਾ, ਜਿਹੜੇ ਉੱਥੇ ਕਮਾਈ ਕਰਦੇ ਉਹਨਾਂ ਨੂੰ ਪੁੱਛ ਲਓ ਸੁੱਖ ਹੈ? ਨਹੀਂ ਭਾਈ, ਬਹੁਤ ਔਖਾ ਹੈ। ਕਹਿਣਾ ਹੀ ਸੁੱਖ ਹੈ, ਜਿੱਥੇ ਜਾਓਗੇ ਉੱਦਾਂ ਦੀ ਦੁਨੀਆ ਬਣ ਜਾਂਦੀ ਹੈ। ਮਹਾਰਾਜ ਫਿਰ ਸੁੱਖ ਕਿੱਥੇ ਹੈ? ਕਹਿੰਦੇ ਭਾਈ ਕੱਚੇ ਘਰ 'ਚ ਵੀ ਹੋ ਸਕਦਾ ਹੈ, ਥੋੜ੍ਹੇ 'ਚ ਵੀ ਹੋ ਸਕਦਾ ਹੈ, ਛੋਟੀ ਗੱਡੀ 'ਚ ਵੀ ਹੋ ਸਕਦਾ ਹੈ, ਗਰੀਬੀ 'ਚ ਵੀ ਹੋ ਸਕਦਾ ਹੈ। ਕਾਹਦੇ ਨਾਲ? ਜਦੋਂ ਜਪਣ ਲੱਗ ਜਾਓਗੇ ਸਤਨਾਮ ਸ੍ਰੀ waheguru, ਉਦੋਂ ਸਿੱਖ ਦੇ ਜੀਵਨ ਵਿੱਚ ਆ ਚੀਜ਼ਾਂ ਸ਼ਬਦ ਨਾਲ ਪ੍ਰਵੇਸ਼ ਕਰਦੀਆਂ। ਇੱਕ ਸਬਰ ਤੇ ਦੂਜਾ ਸ਼ੁਕਰਾਨਾ। ਸ਼ਿਕਾਇਤਾਂ ਬੰਦ ਹੋ ਜਾਂਦੀਆਂ ਨੇ। ਸਾਧੂ ਦਾ ਜੀਵਨ ਇਸ ਲੈਵਲ ਤੇ ਚਲਿਆ ਜਾਂਦਾ ਹੈ, ਉਹਦੀ ਜ਼ਿੰਦਗੀ ਵਿੱਚ ਕੋਈ ਸ਼ਿਕਾਇਤ ਨਹੀਂ ਹੁੰਦੀ, ਉਹ ਰੱਬ ਨਾਲ ਕਦੇ ਸ਼ਿਕਾਇਤ ਕਰਦਾ ਹੀ ਨਹੀਂ। ਮਾਫ ਕਰਿਓ, ਸਾਡਾ ਜੀਵਨ ਸ਼ਿਕਾਇਤਾਂ ਨਾਲ ਹੀ ਭਰਿਆ ਹੈ, ਅਰਦਾਸਾਂ ਹੀ ਕਰੀ ਜਾਂਦੇ, ਮਹਾਰਾਜ ਆਹ ਨਹੀਂ ਦਿੱਤਾ, ਰੱਬਾ ਤੇਰਾ ਕੀ ਜਾਂਦਾ ਸੀ ਜੇ ਦੇ ਦਿੰਦਾ ਸਾਨੂੰ, ਰੱਬਾ ਤੇਰਾ ਕੀ ਵਿਗੜਨਾ ਸੀ, ਸ਼ਿਕਾਇਤ ਹੀ ਹੋ ਰਹੀ ਹੈ। ਸਾਧੂ ਨਹੀਂ ਕਦੇ ਸ਼ਿਕਾਇਤ ਕਰਦਾ, ਉਹ ਸਬਰ ਵਿੱਚ ਟਿਕ ਜਾਂਦਾ ਹੈ, ਸ਼ਿਕਾਇਤ ਬੰਦ ਹੋ ਜਾਂਦੀ ਹੈ। ਇੱਕੋ ਚੀਜ਼ ਸਾਧੂ ਕੋਲ ਹੁੰਦੀ ਹੈ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਉਹ ਸਿਰਫ ਰੱਬ ਦਾ ਸ਼ੁਕਰ, ਸ਼ੁਕਰ, ਸ਼ੁਕਰ ਕਰਦਾ ਹੈ, ਕਦੇ ਸ਼ਿਕਾਇਤ ਨਹੀਂ ਕਰਦਾ, ਕਿਉਂਕਿ ਇਹ ਚੀਜ਼ ਗੁਰੂ ਨੇ ਉਹਨੂੰ ਜੀਵਨ ਦੇ ਦਿੱਤਾ ਕਿ ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁੱਖਾਂ, ਸਾਰੇ ਸੁੱਖ ਕਾਹਦੇ ਚ? ਹਰ ਹਰ ਗੁਣ ਗਾਏ। waheguru ਦੇ ਗੁਣ ਗਾਣ ਵਿੱਚ ਸਾਰੇ ਸੁੱਖ ਨੇ। ਇਸ ਲਈ ਸਾਧੂ ਫਿਰ ਸ਼ੁਕਰਾਨੇ ਵਿੱਚ ਗੁਣ ਗਾਉਂਦਾ ਹੈ, waheguru waheguru waheguru. ਸਾਡੇ ਨਾਮ ਜਪਣ ਵਿੱਚ ਤੇ ਸਾਧੂ ਦੇ ਜਪਣ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਪਤਾ ਕਿਉਂ? ਅਸੀਂ ਲੋੜ ਕਰਕੇ ਜਪੀਦਾ, ਅਸੀਂ ਆਪਣੇ ਸੁਆਰਥ ਕਰਕੇ ਜਪੀਦਾ, ਸਾਧੂ ਸ਼ੁਕਰਾਨੇ ਕਰਕੇ ਜਪਦਾ। ਇਸ ਲਈ ਉਹਦੀ ਬੰਦਗੀ ਜਮ੍ਹਾਂ ਹੋ ਜਾਂਦੀ ਹੈ। ਤੁਸੀਂ ਕਹੋਗੇ ਸੰਤ ਵੀ ਬਹਿ ਕੇ ਬਾਣੀ ਪੜ੍ਹ ਰਿਹਾ, ਮੈਂ ਵੀ ਨਿਤਨੇਮ ਕਰਕੇ ਆਇਆ, ਫਰਕ ਕੀ ਹੈ? ਅਸੀਂ ਨਿਤਨੇਮ ਕਰਕੇ ਸਵਾਰਥ ਕਰਕੇ ਸੁੱਖ ਮੰਗੇ, ਸਾਧੂ ਸਵਾਰਥ ਕਰਕੇ ਨਹੀਂ, ਉਹ ਸ਼ੁਕਰਾਨੇ ਕਰਕੇ ਪੜ੍ਹਦਾ, ਮੰਗਦਾ ਨਹੀਂ ਕੁਝ ਵੀ, ਉਹਦੀ ਕੋਈ ਇੱਛਾ ਨਹੀਂ ਹੈ। ਆਪਾਂ ਤੁਸੀਂ ਵੀ ਸਵੇਰੇ ਪਾਠ ਕੀਤਾ ਹੋਏਗਾ, ਨਿਤਨੇਮ ਕਰਕੇ ਅਰਦਾਸ ਕੀਤੀ, ਕਈ ਚੀਜ਼ਾਂ ਮੰਗੀਆਂ, ਮਹਾਰਾਜ ਆਹ ਵੀ ਦੇ ਦਿਓ, ਘਰ 'ਚ ਸੁੱਖ ਸ਼ਾਂਤੀ, ਪਰਿਵਾਰ, ਬੱਚੇ, ਹੋਰ ਕਿੰਨਾ ਕੁਝ। ਸਾਧੂ ਨਿਤਨੇਮ ਕਰਕੇ ਮੰਗਦਾ ਹੀ ਨਹੀਂ ਕੁਝ, ਉਹ ਰੋਜ਼ ਦਾ ਨੇਮ ਕਰਕੇ ਬਾਣੀ ਪੜ੍ਹਦਾ, ਮੰਗਦਾ ਕੁਝ ਵੀ ਨਹੀਂ, ਸਿਰਫ ਸ਼ੁਕਰਾਨਾ, ਸਿਰਫ ਸ਼ੁਕਰਾਨਾ। ਕਿਉਂ? ਉਹਦੀ ਸੁਰਤੀ ਵਿੱਚ ਆ ਚੀਜ਼ ਵਸ ਗਈ ਹੈ।
ਕਿ ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਪੜੋ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ। ਫਿਰ ਉਹ ਮੰਗਦਾ ਕੀ ਹੈ? ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਸਾਧੂ ਨਾਮ ਜਪ ਕੇ ਨਾਮ ਮੰਗਦਾ, ਹੋਰ ਕੁਝ ਵੀ ਨਹੀਂ ਮੰਗਦਾ। ਸਾਧੂ ਨਾਮ ਜਪ ਕੇ ਫਿਰ ਨਾਮ ਮੰਗਦਾ ਕਿ ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਕਿਉਂ? ਗੁਰੂ ਨੇ ਇੱਕ ਸੀਕ੍ਰੇਟ ਭੇਤ, ਗੁੱਝੀ ਗੱਲ ਉਹ ਸਿੱਖ ਨੂੰ, ਸਾਧੂ ਨੂੰ, ਸੰਤ ਨੂੰ, ਬ੍ਰਹਮ ਗਿਆਨੀ ਨੂੰ ਸਮਝਾ ਦਿੱਤੀ ਹੈ। ਕਿਹੜੀ?